ਜੇ ਮੁੰਡਿਆ ਤੂੰ ਮੈਨੂੰ ਨੱਚਦੀ ਵੇਖਣਾ, ਜੇ ਮੁੰਡਿਆ ਤੂੰ ਮੈਨੂੰ ਨੱਚਦੀ ਵੇਖਣਾ, ਸੜਵਾ ਲੈ ਚਾਂਦੀ ਦਾ ਵੇ ਲੱਕ ਹਿੱਲੇ ਮਜਾਜਣ ਜਾਂਦੀ ਦਾ ਵੇ ਲੱਕ ਹਿੱਲੇ ਮਜਾਜਣ ਜਾਂਦੀ ਦਾ, ਜਾਂਦੀ ਦਾ ਵੇ ਲੱਕ ਟੁੱਟ ਜੂ ਹਲਾਰੇ ਜਾਂਦੀ ਦਾ। ਮੈਨੂੰ ਤਾਂ ਕਹਿੰਦੀ ਪੇਕੇ ਨੀ ਜਾਂਦੀ, ਮੈਂ ਜਾ ਵੜੀ ਪੇਕੇ, ਵੇ ਤੇਰੀ ਮਾਂ ਵੇ ਕਲੱਛਣੀ, ਸਾਡੇ ਪੰਜ ਤੇ ਲੇਟੇ, ਵੇ ਤੇਰੀ ਮਾਂ ਵੇ ਕਲੱਛਣੀ, ਸਾਡੇ ਪੰਜ ਤੇ ਲੇਟੇ, ਵੇ ਤੇਰੀ ਮਾਂ ਵੇ।
ਕੀ ਹਾਲ ਨੇ ਜੀ?
ਸੌਣ ਮਹੀਨਾ ਤੇ ਤੀਆਂ ਦੇ ਸਭੇ ਸਹੇਲੀਆਂ।
ਸਾਉਣ ਮਹੀਨਾ ਤੇ ਤੀਆਂ ਦੇ ਸਭੇ ਸਹੇਲੀਆਂ ਆਈਆਂ, ਵੇ ਸਾਂਦੋ ਮਾਂਦੋ ਹੋਈਆਂ ਗਈਆਂ, ਵੱਡੀਆਂ ਘਰਾਂ ਦੀਆਂ ਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ।
ਨੀ ਪਤਲਾ ਜਿਹਾ ਮਾਹੀਆ, ਖਾਣ ਮੁੱਠੀ ਵਿੱਚ ਰੱਖਦਾ ਨੀ ਪਤਲਾ ਜਿਹਾ ਮਾਹੀਆ। ਨੱਚਣਾ ਤਾਂ ਹੋਵੇ ਨੱਚ ਲੈ, ਘਰ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀਂ। ਨੱਚਣਾ ਤਾਂ ਹੋਵੇ ਨੱਚ ਲੈ, ਘਰ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀਂ।
ਸੱਸ ਮੇਰੀ ਨੇ ਹਾਰ ਕਰਾਇਆ, ਸੱਸ ਮੇਰੀ ਨੇ ਹਾਰ ਕਰਾਇਆ, ਮੈਨੂੰ ਕਹਿੰਦੀ ਪਾ ਕੁੜੇ, ਮੁੰਡਾ ਤੇਰਾ ਲੂਣ ਕੋਟਣਾ ਪਾਵਾਂ ਕਿਹਦੇ
ਕੁੜੇ, ਮੁੰਡਾ ਤੇਰਾ ਲੂਣ ਕੋਟਣਾ ਪਾਵਾਂ ਕਿਹਦੇ ਕੁੜੇ, ਮੁੰਡਾ ਤੇਰਾ ਲੂਣ ਕੋਟਣਾ ਪਾਵਾਂ।
ਵੇਖਣੇ ਨੂੰ ਲੱਗਦੀ ਨਰਮ ਬੜੀ, ਵੇ ਮੇਰੀ ਜੀ ਦੇ ਰੋਗ।
ਬਣਾਈ ਸੋਹਣੀ ਨੀ ਜਦ ਮੂਤਣ ਲੱਗਦੇ। ਓਏ ਕਿੱਲੇ ਦੀ ਕੰਡੇ ਸੋਹਣੀ ਨੀ ਜਦ ਮੂਤਣ ਲੱਗਦੇ।
ਓਏ ਘੁੰਡ ਚੁੱਕ ਕੇ ਜਦ ਘਰੀ ਮੈਂ ਪਾਈ ਰਾਤ ਨੂੰ, ਵੇ ਅੱਗ ਪਾਣੀਆਂ
ਲਿਆਓ, ਕੱਟ ਲਿਆ ਮੈਂ, ਲਿਆਓ।
ਮਾਰਾਂ ਜਦੋਂ ਛਾਲ ਚੁੰਨੀ ਮੋਢਿਆਂ ਤੇ, ਮਾਰਾਂ ਜਦੋਂ ਛਾਲ ਚੁੰਨੀ ਮੋਢਿਆਂ ਤੇ, ਅੰਬਰਾਂ ਤੋਂ ਤਾਰੇ ਕਿਤੇ ਡਿੱਗਦੇ ਨੇ ਟੁੱਟ ਕੇ। ਓ ਵੇ ਚੰਨ ਨੂੰ ਤੜੇ। ਵੇ ਝਾਂਜਰਾਂ ਦਾ ਸ਼ੋਰ ਸੁਣ ਕੇ, ਝਾਂਜਰਾਂ ਦਾ ਸ਼ੋਰ ਸੁਣ ਕੇ, ਵੇਖੀਂ ਕਿਤੇ ਸਮਝ ਕਿਤੋਂ ਆਏ।
ਪੈਰਾਂ 'ਚ ਪਾਉਣ ਵਾਲੇ ਪੰਜ ਗਹਿਣੇ।
ਇਸ ਮੌਕੇ ਤੇ ਪਾਉਂ ਭੰਗੜਾ, ਉਮਰਾਂ 'ਚ ਕੀ ਰੱਖਿਆ,
ਇਸ ਪੈਰਾਂ 'ਚ ਪਾਉਣ ਵਾਲੇ ਪੰਜ ਗਹਿਣੇ।
ਟਾਈਮ ਵੱਧ ਲੈ ਲਿਆ ਬਾਈ, ਟਾਈਮ ਵੱਧ ਲੈ ਲਿਆ। ਚਲੋ, ਚਲੋ, ਅਗਲੀ ਟੀਮ, ਅਗਲੀ ਟੀਮ।
ਪਟੜੀਆਂ ਥੋੜ੍ਹੀਆਂ ਚੌੜਾਈ 'ਚ ਜ਼ਿਆਦਾ ਹੁੰਦੀਆਂ ਸੀਗੀਆਂ। ਥੋੜ੍ਹੀਆਂ ਚੌੜਾਈ 'ਚ। ਇਹਨਾਂ ਦੀ
ਬਿਲਕੁਲ ਸਹੀ, ਡਿਸਕੁਆਲੀਫਾਈ।
ਓਕੇ ਜੀ, ਓਕੇ, ਓਕੇ।
ਸੌਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜੇ ਪਾਵੇ। ਸੌਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜੇ ਪਾਵੇ। ਸੌਣ ਵੀਰ ਇਕੱਠੀਆਂ ਕਰੇ, ਭਾਦੋਂ ਮਹੀਨਾ ਵੇ ਤੂੰ ਆਇਆ ਗੱਡੀ ਜੋੜ ਕੇ, ਮੈਂ ਨੀ ਸੋਹਰੇ ਜਾਣਾ, ਲੈ ਜਾ ਕੱਲੀ ਗੱਡੀ ਮੋੜ ਕੇ। ਮੈਂ ਨੀ ਸੋਹਰੇ ਜਾਣਾ, ਲੈ ਜਾ ਕੱਲੀ ਗੱਡੀ ਮੋੜ ਕੇ। ਮੈਂ ਨੀ ਸੋਹਰੇ।
ਚਲੋ ਬਸ ਜੀ, ਬਸ, ਸ਼ਾਂਤੀ ਰੱਖੀਏ ਪਲੀਜ਼।
ਤੇ ਉਹਦੇ ਤੇ ਬੋਲੀ ਪਾਈ ਤੇ ਉਹ ਟੀਮ ਜੇਤੂ ਹੋਏਗੀ, ਕਿਉਂਕਿ ਹਾਲੇ ਤੱਕ ਟਾਈ ਚੱਲ ਰਿਹਾ। ਨਹੀਂ ਚੱਲ ਰਿਹਾ?
ਦੇਖੋ,
ਜੱਜਿਸ ਬਾਇਸਡ ਹੋ ਗਏ।
ਸਭ ਤੋਂ ਪਹਿਲੇ ਸਾਡੇ ਵਾਸਤੇ ਸਾਰੇ ਵਿਨਰਸ ਹੈ। ਦੇਖੋ, ਹੁਣ ਜਗਵੀਰਨ ਭੈਣ ਜੀ ਦਾ ਅਸੀਂ ਜਜ਼ਬਾ ਦੇਖਿਆ, ਮਜ਼ਾ ਆ ਗਿਆ। ਉਹਨਾਂ ਨੂੰ ਕਰਦੇ ਕਰਦੇ ਸਾਹ ਹੀ ਚੜ੍ਹ ਗਿਆ ਹਨਾ। ਤੇ ਬਲਜੀਤ ਦਾ, ਪਰਮਿੰਦਰ ਦਾ, ਅਸੀਂ ਕਿਹਨੂੰ ਕਹੀਏ ਕਿ ਕੋਈ, you all are winners, ਲੇਕਿਨ ਸਾਨੂੰ ਕੁਛ ਨਾ ਕੁਛ ਤੇ ਡਿਸਾਈਡ ਕਰਨਾ ਹੋਏਗਾ। ਉਹਦੇ ਵਾਸਤੇ ਅਸੀਂ ਇੱਕ ਵਰਡ ਤੁਹਾਨੂੰ ਦਾਂਗੇ, ਉਸ ਵਰਡ ਉੱਤੇ ਜਿਹਨੇ ਬੋਲੀ ਪਾ ਦਿੱਤੀ।
ਦੇਖੋ, ਮੁਕਾਬਲੇ ਦਾ ਭਾਵ ਤਾਂ ਇਹ ਹੁੰਦਾ ਨਾ ਵੀ ਕਿਸੇ ਨਤੀਜੇ ਤੇ ਪਹੁੰਚਣਾ ਹੈ।
ਨਹੀਂ, ਨਤੀਜੇ
ਇਸ ਟਾਈਮ
ਇਸੇ ਖੁਸ਼ੀ ਦੇ ਵਿੱਚ ਦੋਨੋਂ ਪਾਰਟੀਆਂ ਜਿਹੜੀ ਜੇਤੂ ਨੇ, ਉਹਨਾਂ ਨੂੰ ਖੀਰ ਪੂੜੇ ਖਿਲਾਏ ਜਾਣਗੇ ਨਾ। ਇਸ ਕਰਕੇ ਥੋੜਾ ਸੰਯਮ ਰੱਖੋ।
ਕਿਸੇ ਨੇ ਨਹੀਂ ਕਰਨਾ ਹੈਪੀ ਵਰਡ ਲਾਉਣੇ ਆ, ਸਿੱਧੀ ਬੋਲੀ ਚੱਕਣੀ ਆ ਮੈਂ।
ਜਗ੍ਹਾ ਖੁੱਲ੍ਹੀ ਕਰ ਲਓ ਫਟਾਫਟ।
ਉਹਨੂੰ ਧਿਆਨ ਨਾਲ
ਜਿਹੜੀ ਟੀਮ ਨੂੰ ਆਉਂਦੇ, ਉਹ ਸਾਰੀ ਟੀਮ ਫਲੋਰ ਤੇ ਆ ਜਾਊਗੀ, ਦੂਜੀ ਪਿੱਛੇ ਹੋ ਜਾਊਗੀ। ਚਲੋ।
ਠੀਕ ਹੈ ਜੀ, ਉਹ ਸ਼ਬਦ ਹੈਗਾ ਆਰਸੀ।
ਮੈਂ ਵੀਰਾ ਵੇ ਮੁਰੱਬੇ ਵਾਲਿਆ।
ਆਰਸੀ ਅੰਗੂਠੇ 'ਚ ਪਾਇਆ ਜਾਣ ਵਾਲਾ ਗਹਿਣਾ, ਜਿਹਦੇ ਤੇ ਸ਼ੀਸ਼ਾ ਲੱਗਿਆ ਹੁੰਦਾ ਸੀ। ਵੇ ਲੈ ਜਾ ਮੇਰੀ ਆਰਸੀ, ਚੜ੍ਹਾ ਲਿਆਈ ਸ਼ੀਸ਼ਾ। ਇਸ ਤੇ ਬੋਲੀ ਜਿਨ੍ਹਾਂ ਨੇ ਪਾਈ, ਉਹ ਪੂਰੀ ਬੋਲੀ ਆਪਾਂ ਸੁਣਾਂਗੇ, ਉਹ ਰੌਲੇ 'ਚ ਹੀ ਚਲੀ ਗਈ ਆ।
ਆਰਾਮ ਨਾਲ ਸੁਣਾਂਗੇ, ਚਲੋ।
ਵੀਰਾ ਵੇ ਮੁਰੱਬੇ ਵਾਲਿਆ, ਮੇਰਾ ਹੱਥ ਆਰਸੀ ਬਿਨਾ ਖਾਲੀ। ਵੀਰਾ ਵੇ ਮੁਰੱਬੇ ਵਾਲਿਆ, ਮੇਰਾ ਹੱਥ ਆਰਸੀ ਬਿਨਾ ਖਾਲੀ। ਵੀਰਾ ਵੇ ਮੁਰੱਬੇ ਵਾਲਿਆ, ਮੇਰਾ ਹੱਥ ਆਰਸੀ ਬਿਨਾ ਖਾਲੀ। ਵੀਰਾ ਵੇ ਮੁਰੱਬੇ ਵਾਲਿਆ।
ਤੇ ਹੁਣ ਸਾਡੀ ਰਨਰਸ ਅਪ ਟੀਮ ਕਿਰਪਾ ਕਰਕੇ ਸਟੇਜ ਦੇ ਨੇੜੇ।
ਮਾਸੀ।
ਨਹੀਂ। ਆਜੋ ਜੀ, ਆਜੋ ਪਲੀਜ਼, ਸਾਰੇ ਆ ਜਾਓ। ਉਹਨਾਂ ਨੂੰ ਤਾਂ ਆਪਾਂ ਕੇਕ ਕਟਾ ਕੇ ਤੋਰਤਾ, ਤੁਸੀਂ ਦੇਖੋ ਕਿੰਨੀ ਵਧੀਆ ਹਰਿਆਲੀ ਝਾਲੀ। ਹਾਂਜੀ, ਬਿਲਕੁਲ ਜੀ, ਲੈ ਕੇ ਜਾ ਸਕਦੇ ਹਾਂ।
ਸਾਈਕਲ ਤੇ ਟੱਲੀਆਂ ਵਜਾਉਂਦਾ ਜਾਊਂਗੀ, ਚੱਲੇ ਸਾਈਕਲ ਤੇ ਟੱਲੀਆਂ ਵਜਾਉਂਦਾ ਜਾਊਂਗੀ, ਚੱਲੇ ਸਾਈਕਲ ਤੇ ਟੱਲੀਆਂ ਵਜਾਉਂਦਾ ਜਾਊਂਗੀ, ਚੱਲੇ ਸਾਈਕਲ ਤੇ।
ਕਰੀਏ, ਸਟਾਰਟ ਕਰੀਏ, ਸਟਾਰਟ ਕਰੋ।
ਪਰ ਬਹਿੰਦੀ ਕੁਰਸੀ ਮੇਰੇ
ਡੀਐਸਪੀ ਨੇ।
ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ।
ਦੇ ਵਿੱਚ ਸਾਡੀ, ਜੀ, ਜੀ, ਆ ਜਾਓ ਪਲੀਜ਼ ਸਟੇਜ ਤੇ। ਹਾਂਜੀ।
ਸਾਉਣ ਦਾ ਮਹੀਨਾ ਆਇਆ ਹੋਇਆ ਜੀ, ਤੀਆਂ ਦਾ ਜਿਹੜਾ ਤਿਉਹਾਰ ਆ, ਉਹ ਅਸੀਂ ਮਨਾ ਰਹੇ ਹਾਂ। ਤੁਹਾਨੂੰ ਸਾਰਿਆਂ ਨੂੰ ਦਿਖ ਵੀ ਰਿਹਾ ਹੈ ਕਿ ਜਿਹੜੇ ਇਹ ਤਿਉਹਾਰ ਜਿਹੜੇ ਆ ਖੁੱਲ੍ਹੇ ਪਿੜਾਂ ਦੇ ਵਿੱਚ ਪਿੱਪਲਾਂ ਬੋਹੜਾਂ ਦੇ ਥੱਲੇ ਮਨਾਏ ਜਾਂਦੇ ਸੀਗੇ, ਪੀਂਘਾਂ ਪਾਈਆਂ ਜਾਂਦੀਆਂ ਸੀ, ਉਹ ਬੇਸ਼ੱਕ ਅੱਜ ਨਵੇਂ ਦੌਰ ਦੇ ਵਿੱਚ ਥੋੜ੍ਹੀ ਜਗ੍ਹਾ 'ਚ ਸੀਮਤ ਹੋ ਕੇ ਰਹਿ ਗਏ ਆ, ਪਰ ਇਹ ਅਸੀਂ ਬੜੀ ਖੁਸ਼ੀ ਨਾਲ ਅਨਾਉਂਸ ਕਰ ਰਹੇ ਹਾਂ ਕਿ ਨਾਲ ਦੀ ਨਾਲ ਅਸੀਂ ਹਰਿਆਲੀ ਤੀਜ ਸੈਲੀਬ੍ਰੇਟ ਕਰ ਰਹੇ ਹਾਂ, ਪੌਦੇ ਵੰਡ ਰਹੇ ਹਾਂ। ਇੱਕ ਇੱਕ ਪੌਦੇ ਨਾਲ ਫਰਕ ਜ਼ਰੂਰ ਪੈਂਦਾ। ਸੋ ਆਓ ਇਹ ਪ੍ਰਣ ਲਈਏ ਕਿ ਸਾਰੇ ਜਣੇ ਹੀ ਜਿਹੜੀ ਆਪਣੀ ਆਕਸੀਜਨ ਦੀ ਕਮੀ ਹੋ ਰਹੀ ਆ, ਪੌਦਿਆਂ ਦੀ ਘਾਟ ਕਰਕੇ ਹੋ ਰਹੀ ਆ, ਸੋ ਅਸੀਂ ਸਾਰੇ ਇੱਕ ਇੱਕ ਪਲਾਂਟ ਜ਼ਰੂਰ ਲਗਾਈਏ, ਕਿਉਂਕਿ ਇੱਕ ਇੱਕ ਪਲਾਂਟ ਨਾਲ ਫਰਕ ਜ਼ਰੂਰ ਪੈਂਦਾ।
ਬਿਲਕੁਲ ਠੀਕ, ਜਿਵੇਂ ਕਿ ਮੇਰੀ ਭੈਣ ਜਸ ਨੇ ਦੱਸਿਆ, ਅੱਜ ਅਸੀਂ ਇੱਕ ਇੱਕ ਪੌਦਾ ਲਗਾਉਣ ਦੇ ਨਾਲ ਬਹੁਤ ਫਰਕ ਪੈਂਦਾ ਹੈ। ਔਰ ਜਿਵੇਂ ਕਿ ਤੀਜਾਂ ਜਿਹੜੀਆਂ ਹੈਗੀਆਂ ਖੁੱਲ੍ਹੇ ਮਾਹੌਲ ਦੇ ਵਿੱਚ ਮਨਾਈਆਂ ਜਾਂਦੀਆਂ, ਪੀਂਘਾਂ ਪਾਈਆਂ ਜਾਂਦੀਆਂ, ਤੇ ਅੱਜ ਅਸੀਂ ਦੇਖ ਰਹੇ ਹਾਂ ਕਿ ਪੇੜਾਂ ਦੀ ਬਹੁਤ ਘਾਟ ਹੋ ਗਈ ਹੈ ਤੇ ਸਾਨੂੰ ਜਿਹੜੀਆਂ ਤੀਜਾਂ ਹੈਗੀਆਂ ਏਸੀ ਹਾਲ ਦੇ ਵਿੱਚ ਮਨਾਉਣੀਆਂ ਪੈ ਰਹੀਆਂ। ਤੇ ਅਸੀਂ ਅੱਜ ਇਹ ਪੌਦੇ ਇਸੇ ਕਰਕੇ ਵੰਡ ਰਹੇ ਹਾਂ ਕਿ ਆਪਾਂ ਸਾਰੇ ਇੱਕ ਇੱਕ ਪੌਦਾ ਜ਼ਰੂਰ ਲਾਈਏ, ਕਿਉਂਕਿ ਇੱਕ ਇੱਕ ਪੌਦੇ ਨਾਲ ਬਹੁਤ ਫਰਕ ਪੈਂਦਾ।
Done, ready? ਸਾਉਣ ਦਾ ਮਹੀਨਾ ਵੇ ਤੂੰ ਆਇਆ ਗੱਡੀ ਮੋੜ ਕੇ, ਮੈਂ ਨੀ ਸਹੁਰੇ ਜਾਣਾ, ਲੈ ਜਾ ਖਾਲੀ ਗੱਡੀ ਮੋੜ ਕੇ। ਮੈਂ ਨੀ ਸਹੁਰੇ ਜਾਣਾ, ਲੈ ਜਾ ਖਾਲੀ ਗੱਡੀ ਮੋੜ ਕੇ। ਮੈਂ ਨੀ ਸਹੁਰੇ ਜਾਣਾ, ਲੈ ਜਾ ਖਾਲੀ ਗੱਡੀ ਮੋੜ ਕੇ।
ਪਹਿਲਾਂ ਤਾਂ ਸਾਰੀਆਂ ਭੈਣਾਂ ਨੂੰ ਤੀਜ ਦੀਆਂ ਬਹੁਤ-ਬਹੁਤ ਵਧਾਈਆਂ। ਬਾਗਾਂ ਦੇ ਵਿੱਚ ਤੀਜ ਇੱਕ ਤਾਂ ਇਸ ਕਰਕੇ ਨਹੀਂ ਮਨਾਈ ਜਾ ਰਹੀ ਕਿ ਪੇੜਾਂ ਦੀ ਬਹੁਤ ਘਾਟ ਹੋ ਗਈ ਹੈ, ਔਰ ਦੂਜੀ ਗੱਲ, ਮੌਸਮ ਜਿਹੜਾ ਉਹ ਸਾਥ ਨਹੀਂ ਦੇ ਰਿਹਾ। ਅੱਗੇ ਸਾਉਣ ਦੇ ਮਹੀਨੇ ਵਿੱਚ ਬਿਲਕੁਲ ਬਾਰਿਸ਼ ਦੀ ਝੜੀ ਲੱਗ ਜਾਂਦੀ ਸੀ, ਘਰਾਂ ਦੇ ਵਿੱਚ ਪਕੌੜੇ ਬਣਦੇ ਸੀ, ਖੀਰ ਪੂੜੇ ਬਣਦੇ ਸੀ, ਪਰ ਮੌਸਮ ਨਾ ਸਾਥ ਦੇਣ ਕਰਕੇ ਸਾਨੂੰ ਏਸੀ ਹਾਲਾਂ ਦੇ ਵਿੱਚ ਤੀਜ ਮਨਾਉਣ ਤੇ ਅਸੀਂ ਮਜਬੂਰ ਹੋ ਰਹੇ ਹਾਂ। ਪਰ ਫਿਰ ਵੀ ਮੈਨੂੰ ਲੱਗਦਾ ਕਿ ਆਪਾਂ ਪੰਜਾਬੀ ਵਿਰਸੇ ਨਾਲ ਜੁੜੇ ਹੋਏ ਹਾਂ। ਜੇ ਆਪਾਂ ਇਹ ਤੀਜ ਦਾ ਤਿਉਹਾਰ ਮਨਾਉਂਦੇ ਹਾਂ, ਚਾਹੇ ਆਪਾਂ ਹਾਲ 'ਚ ਮਨਾਈਏ, ਚਾਹੇ ਬਾਹਰ ਮਨਾਈਏ, ਪਰ ਪੰਜਾਬੀ ਵਿਰਸੇ ਨਾਲ ਆਪਾਂ ਨੂੰ ਸਾਰਿਆਂ ਨੂੰ ਜੁੜੇ ਰਹਿਣਾ ਚਾਹੀਦਾ ਹੈ। ਅੱਜ ਅਸੀਂ ਜਦੋਂ ਤਿਆਰ ਹੁੰਦੇ ਹਾਂ ਤਾਂ ਅਸੀਂ ਫਟਾਫਟ ਆਪਣਾ ਸਮਾਨ ਲੱਭਣਾ ਸ਼ੁਰੂ ਕਰਦੇ ਹਾਂ, ਕਿਤੋਂ ਪਰਾਂਦਾ ਲੱਭ ਜੇ, ਕਿਤੋਂ ਸੱਗੀ ਫੁੱਲ ਲੱਭ ਜੇ, ਹੈ ਨਾ, ਕਿਤੋਂ ਆਪਾਂ ਨੂੰ ਫੁਲਕਾਰੀ ਦਾ ਦੁਪੱਟਾ ਮਿਲ ਜੇ, ਕਿਉਂਕਿ ਸਾਰਾ ਸਾਲ ਜਦੋਂ ਇਹੋ ਜਿਹਾ ਕੋਈ ਤਿਉਹਾਰ ਨਹੀਂ ਆਉਂਦਾ ਤਾਂ ਆਪਾਂ ਉਹ ਚੀਜ਼ਾਂ ਲੱਭਦੇ ਹੀ ਨਹੀਂ ਹੈ। ਆਪਣੇ ਵਿਰਸੇ ਨਾਲ ਜੁੜੇ ਰਹਿਣ ਲਈ ਇਹ ਬਹੁਤ ਜ਼ਰੂਰੀ ਹੈ ਕਿ ਆਪਾਂ ਇਹੋ ਜਿਹੇ ਤਿਉਹਾਰ ਸਮੇਂ-ਸਮੇਂ ਤੇ ਮਨਾਉਂਦੇ ਰਹੀਏ। ਸਾਲ 'ਚ ਸਿਰਫ ਇੱਕ ਵਾਰ ਤੀਜ ਨਹੀਂ ਆਪਾਂ ਮਨਾਉਣੀ, ਆਪਾਂ ਸਮੇਂ-ਸਮੇਂ ਤੇ ਪੰਜਾਬੀ ਵਿਰਸੇ ਨੂੰ ਯਾਦ ਕਰਨਾ ਹੈ ਅਤੇ ਉਹਦੇ ਨਾਲ ਜੁੜੇ ਰਹਿਣਾ। ਦੇਖੋ, ਇੱਥੇ ਤੁਸੀਂ ਦੇਖੋਗੇ ਅਸੀਂ ਪੁਰਾਣੇ ਤਰ੍ਹਾਂ ਦੀ ਇੱਕ ਮੰਜੀ ਰੱਖੀ ਹੋਈ ਹੈ, ਚਰਖਾ ਰੱਖਿਆ ਹੋਇਆ ਹੈ, ਪੁਰਾਣੇ ਤਰ੍ਹਾਂ ਦੇ ਭਾਂਡੇ ਰੱਖੇ ਹੋਏ ਹੈ, ਟਰੰਕ ਰੱਖੇ ਹੈ। ਅੱਜ ਕੱਲ੍ਹ ਅਲਮਾਰੀਆਂ ਤੇ ਬੜੇ ਬ੍ਰਾਂਡਡ ਸੂਟਕੇਸ ਆ ਗਏ ਹੈ। ਇਹ ਚੀਜ਼ਾਂ ਇੱਥੇ ਤਾਂ ਹੀ ਰੱਖੀਆਂ ਗਈਆਂ, ਘਰ ਦੀ ਬਣੀਆਂ ਟੋਕਰੀਆਂ ਰੱਖੀਆਂ ਹੋਈਆਂ।
ਘੱਗਰੇ ਰੱਖੇ ਆ, ਘਰ ਦੀ ਬਣੀਆਂ ਪੱਖੀਆਂ ਰੱਖੀਆਂ, ਉਹ ਇਸੇ ਕਰਕੇ ਰੱਖੀਆਂ ਜਦੋਂ ਬੱਚੇ ਇਹਨਾਂ ਨੂੰ ਦੇਖਣ ਤਾਂ ਬੱਚੇ ਸਮਝਣ ਵੀ ਇਹ ਸਾਡੇ ਵਿਰਸੇ ਦਾ ਇੱਕ ਹਿੱਸਾ ਹੈ। ਤੇ ਅਦਰਵਾਈਜ਼ ਰੂਟੀਨ ਦੇ ਵਿੱਚ ਇਹ ਚੀਜ਼ਾਂ ਨਾ ਤਾਂ ਘਰਾਂ ਦੇ ਵਿੱਚ ਹੁੰਦੀਆਂ, ਆਪਾਂ ਸਾਂਭ ਕੇ ਟਰੰਕਾਂ ਦੇ ਵਿੱਚ ਇਹਨਾਂ ਨੂੰ ਰੱਖ ਦਿੰਦੇ ਹਾਂ। ਇਹਨਾਂ ਨੂੰ ਇੱਥੇ ਲਾਉਣ ਦਾ ਇਹੀ ਮਤਲਬ ਹੈ ਕਿ ਅਸੀਂ ਸਭ ਨੂੰ ਜਾਗਰੂਕ ਕਰੀਏ ਔਰ ਉਹਨਾਂ ਨੂੰ ਉਹਨਾਂ ਦੀ ਵਿਰਾਸਤ ਦੇ ਨਾਲ ਜੋੜੀਏ।
ਅੱਜ ਸਾਉਣ ਦੇ ਮਹੀਨੇ ਦੀ ਤੀਜ ਅਸੀਂ ਸੈਲੀਬ੍ਰੇਟ ਕਰ ਰਹੇ ਹਾਂ। ਭਾਵੇਂ ਸ਼ਹਿਰਾਂ ਦੇ ਵਿੱਚ ਇਹ ਚੀਜ਼ਾਂ ਥੋੜ੍ਹੀਆਂ ਜਿਹੀਆਂ ਸੁੰਗੜ ਕੇ ਨਾ ਇੱਕ ਪੈਲਸਾਂ ਤੱਕ ਸੀਮਤ ਰਹਿ ਗਈਆਂ, ਪਰ ਚਲੋ, ਜ਼ਮਾਨੇ ਦੇ ਨਾਲ ਬਹੁਤ ਕੁਝ ਬਦਲ ਰਿਹਾ ਹੈ, ਅਸੀਂ ਵੀ ਬਦਲ ਰਹੇ ਹਾਂ, ਪਰ ਸਾਡਾ ਮੇਨ ਮਕਸਦ ਨਹੀਂ ਬਦਲਿਆ। ਉਹ ਹੈਗਾ ਕਿ ਆਉਣ ਵਾਲੀ ਪੀੜ੍ਹੀ ਨੂੰ ਅਸੀਂ ਆਪਣੇ ਸੱਭਿਆਚਾਰ, ਆਪਣੇ ਅਮੀਰ ਵਿਰਸੇ ਨਾਲ ਜੋੜੀ ਰੱਖਣਾ ਹੈ ਤੇ ਉਹਦੀ ਦਰੁਸਤ ਜਾਣਕਾਰੀ ਹੈ ਜਿਹੜੀ ਉਹ ਅਗਲੀ ਪੀੜ੍ਹੀ ਨੂੰ ਦੇਣੀ ਆ। ਸੋ ਇਸ ਲਈ ਇਸ ਤਰ੍ਹਾਂ ਦੇ ਜਿਹੜੇ ਉਪਰਾਲੇ ਆ, ਉਹ ਹੁੰਦੇ ਰਹਿਣੇ ਚਾਹੀਦੇ ਆ। ਸਾਡੀ ਖੁਸ਼ਕਿਸਮਤੀ ਹੈ ਕਿ ਇੰਨਾ ਅਮੀਰ ਵਿਰਸਾ ਜਿਹੜਾ ਸਾਡੇ ਹਿੱਸੇ ਆਇਆ ਹੈ। ਭਾਰਤ ਦੇ ਵਿੱਚ ਮੈਂ ਕਹਿੰਦੀ ਹਾਂ ਪੰਜਾਬ ਹੀ ਇੱਕ ਇਸ ਤਰ੍ਹਾਂ ਦਾ ਸੂਬਾ ਹੈ ਜਿਹਦੇ ਕੋਲੇ ਇੰਨੀ ਅਮੀਰ ਵਿਰਾਸਤ ਆ, ਸਾਡੇ ਸੱਭਿਆਚਾਰ, ਸਾਡੇ ਲੋਕ ਨਾਚ ਵਰਲਡ ਫੇਮਸ ਨੇ। ਸੋ ਇਹਨਾਂ ਦੀ ਜਿਹੜੀ ਜਾਣਕਾਰੀ ਆ, ਉਹ ਅਸੀਂ ਆਉਣ ਵਾਲੀ ਪੀੜ੍ਹੀ ਨੂੰ ਇਹਨਾਂ ਤੀਜ ਤਿਉਹਾਰਾਂ ਦੇ ਜ਼ਰੀਏ ਹੀ ਦੇਣੀ ਆ। ਬੇਸ਼ੱਕ ਇਹਨਾਂ ਬਾਰੇ ਸਾਡੀ ਐਜੂਕੇਸ਼ਨ ਦੇ ਵਿੱਚ ਵੀ ਪੜ੍ਹਾਇਆ ਜਾ ਰਿਹਾ, ਬਟ ਪ੍ਰੈਕਟੀਕਲ ਤੌਰ ਤੇ ਇਸ ਤਰ੍ਹਾਂ ਦੇ ਉਪਰਾਲੇ ਜਿਹੜੇ, ਇਸ ਤਰ੍ਹਾਂ ਦੀਆਂ ਸੈਲੀਬ੍ਰੇਸ਼ਨ ਜਿਹੜੀਆਂ ਉਹ ਹੋਣੀਆਂ ਜ਼ਰੂਰ ਚਾਹੀਦੀਆਂ ਤਾਂ ਕਿ ਬੱਚਿਆਂ ਨੂੰ ਪਤਾ ਲੱਗੇ।
ਪਹਿਲਾਂ ਤਾਂ ਸਾਰਿਆਂ ਨੂੰ ਤੀਜ ਦੀਆਂ ਬਹੁਤ-ਬਹੁਤ ਮੁਬਾਰਕਾਂ ਹੋਣ। ਤੀਜ ਨੂੰ ਤਾਂ ਦੇਖੋ, ਜੇ ਸੋਚੀਏ ਤਾਂ ਬਹੁਤ ਲੋਕ ਯਾਦ ਅਸੀਂ ਰੱਖ ਰਹੇ ਹਾਂ। ਅੱਗੇ ਤਾਂ ਇੱਕ ਦਿਨ ਮਨਾਇਆ ਜਾਂਦਾ ਸੀ, ਹੁਣ ਤਾਂ ਮਹੀਨਾ ਮਹੀਨਾ ਅਸੀਂ ਮਨਾ ਰਹੇ ਹਾਂ। ਰੋਜ਼ ਤੁਹਾਨੂੰ ਮੋਗੇ 'ਚ ਦੇਖਣ ਨੂੰ ਆ ਰਿਹਾ ਹੋਊਗਾ, ਕਦੀ ਕਿਤੇ ਤੁਸੀਂ ਜਾ ਰਹੇ ਹੋ, ਕਦੀ ਕਿਤੇ ਜਾ ਰਹੇ ਹੋ, ਰੋਜ਼ ਤੀਜ ਮਨਾ ਰਹੇ ਹਾਂ। ਤੇ ਇੱਦਾਂ ਅਸੀਂ ਵਿਰਸਾ ਭੁੱਲੇ ਨਹੀਂ ਹੈ, ਪਰ ਉਹਨੂੰ ਥੋੜ੍ਹੀ ਮਾਡਰਨਾਈਜੇਸ਼ਨ ਦੇਤੀ ਹੈ ਬੱਚਿਆਂ ਨੇ, ਪਰ ਫਿਰ ਵੀ ਅਸੀਂ ਉਹਨੂੰ ਆਪਣੇ ਯਾਦ ਵਿੱਚ ਰਹਿ ਕੇ ਹੀ ਮਨਾ ਰਹੇ ਹਾਂ, ਜੋ ਵੀ ਹੈ। ਦੇਖੋ, ਇਹਦੇ 'ਚ ਪਹਿਲਾਂ ਆਪਣੇ ਸੱਭਿਆਚਾਰਕ, ਅੱਜ ਤੁਸੀਂ ਦੇਖਿਆ ਹੋਊਗਾ, ਜੱਸ ਜੀ ਨੇ ਔਰ ਭਾਵਨਾ ਜੀ ਨੇ ਬਹੁਤ ਬੁਝਾਰਤਾਂ ਪੁੱਛੀਆਂ, ਜਿਹੜੀਆਂ ਕਿ ਸਾਨੂੰ ਅੱਜ ਪਤਾ ਨਹੀਂ ਸੀਗੀਆਂ ਕਿ ਪੰਜਾਬੀ ਦੀਆਂ ਕਈ ਕਈ ਬਹੁਤ ਚੀਜ਼ਾਂ ਉਹਨਾਂ ਨੇ, ਮਤਲਬ ਸਾਡੇ ਕੋਲ ਨਾਮ ਲਿੱਤੇ, ਅੱਜ ਸਾਨੂੰ ਇੰਨਾ ਪਤਾ ਲੱਗਿਆ ਹੈ। ਤੇ ਕੁਝ ਗਿੱਧਾ ਪਾ ਕੇ, ਕੁਝ ਲੋਕ ਗੀਤਾਂ ਨੂੰ ਸੁਣ ਕੇ ਕਿ ਤੁਸੀਂ ਲੋਕ ਗੀਤ ਸੁਣਾਓ, ਤੇ ਕੁਝ ਕੰਪੀਟੀਸ਼ਨਸ ਕਰਾਏ ਆ, ਜਿਹਦੇ 'ਚ ਸਭ ਦੀਆਂ ਅੰਦਰਲੀਆਂ ਚੀਜ਼ਾਂ ਇੰਨੀਆਂ ਜਾਗਰੂਕ ਹੋਈਆਂ ਕਿ ਸਭ ਨੇ ਆਪਣੇ ਆਪਣੇ ਮਤਲਬ ਲੋਕ ਗੀਤ ਇਸ ਦੇ ਰਾਹੀਂ ਆਪਣੇ ਅਨੁਭਵ ਜ਼ਾਹਿਰ ਕੀਤੇ ਹੈ।